ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਓ। ਅੱਜ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਕਿ ਜਿਹੜੀ ਦੋਰਾਹਾ ਤੇ ਲੁਧਿਆਣਾ ਰੋਡ ਤੇ ਜਿਹੜੇ ਖੜਦੇ ਨੇ ਸਪੀਡ ਬ੍ਰੇਕਰ ਵਾਲੇ, ਜਿਹੜੇ ਚਲਾਨ ਕੱਟਦੇ ਨੇ, ਵੱਧ ਸਪੀਡ ਹੋਵੇ ਕਿੱਥੇ ਖੜਦੇ ਨੇ। ਆਹ ਗੋਲਡਨ ਹੱਟ ਆ ਗਿਆ ਤੇ ਇਹ ਰਾਣਾ ਜੀ ਦਾ ਬਣਾਇਆ ਜਿਹੜਾ ਨਵਾਂ ਗੋਲਡਨ ਹੱਟ ਆ। ਤੇ ਇਸ ਤੋਂ ਅੱਗੇ ਖੜਦੇ ਨੇ ਸਪੀਡ ਵਾਲੇ। ਤੁਹਾਨੂੰ ਦਿਖਾਉਂਦੇ ਹਾਂ ਕਿੱਥੇ ਖੜਦੇ ਨੇ, ਕਿੰਨੀ ਸਪੀਡ ਚਾਹੀਦੀ ਹੈ ਪਰ ਬਚਣ ਲਈ ਇਹ ਵੀਡੀਓ ਪਾ ਰਹੇ ਹਾਂ ਅਸੀਂ। ਜਿਹੜੇ ਲੋਕਾਂ ਨੂੰ ਨਹੀਂ ਪਤਾ ਹੁੰਦਾ ਵੀ ਕਿੱਥੇ ਮਤਲਬ ਕਿ ਖੜਨਾ ਨਾ, ਕਿੱਥੇ ਮਤਲਬ ਖੜਦੇ ਨੇ ਪੁਲਿਸ ਵਾਲੇ, ਤੇ ਉਹਨਾਂ ਲੋਕਾਂ ਲਈ ਵੀਡੀਓ ਬਣਾਈ ਆ ਅਸੀਂ ਇਹ। ਜਿਹੜੇ ਇਹ ਪੁਲਿਸ ਖੜਦੀ ਆ ਜਿਹੜੀ ਸਪੀਡ ਜ਼ਿਆਦਾ ਹੁੰਦੀ ਆ ਗੱਡੀਆਂ ਦੀ, ਤੇ ਆਹ ਅੱਗੇ ਸਾਈਨ ਬੋਰਡ ਲੱਗੇ ਹੋਏ ਨੇ ਜਲੰਧਰ, ਕਰਤਾਰਪੁਰ ਤੇ ਬਿਆਸ ਤੇ ਅੰਮ੍ਰਿਤਸਰ ਸਾਹਿਬ ਨੂੰ ਨਾ ਉੱਤੇ ਲੱਗਿਆ ਸਾਈਨ ਬੋਰਡ ਵਾਲਾ। ਤੇ ਇਸ ਤੋਂ ਅੱਗੇ ਖੜ੍ਹੇ ਹੁੰਦੇ ਨੇ ਸਾਹਨੇਵਾਲ ਤੋਂ ਥੋੜ੍ਹਾ ਜਿਹਾ ਅੱਗੇ ਖੜ੍ਹਦੇ ਨੇ ਉਹ, ਤੇ ਜਿੱਥੇ ਕਿ ਜਿਹਦੀ ਗੱਡੀ ਦੀ ਸਪੀਡ ਨੱਬੇ ਤੋਂ ਜ਼ਿਆਦਾ ਹੁੰਦੀ, ਅੱਸੀ ਨੱਬੇ ਤੋਂ ਜ਼ਿਆਦਾ ਹੁੰਦੀ ਆ, ਤੇ ਉਹਨਾਂ ਦਾ ਉਸ ਮੌਕੇ 'ਤੇ ਚਲਾਨ ਕੱਟਿਆ ਜਾਂਦਾ। ਤੇ ਤਾਂ ਕਰਕੇ ਗੱਡੀਆਂ ਦੇਖੋ ਸਾਰੀਆਂ ਸਲੋਅ ਹੋ ਗਈਆਂ ਇੱਥੇ। ਤੇ ਅੱਗੇ ਤੁਹਾਨੂੰ ਮੈਂ ਦਿਖਾਉਣਾ ਵੀ ਕਿੱਥੇ ਖੜ੍ਹਦੇ, ਤੁਹਾਨੂੰ ਪੁਲਿਸ ਵਾਲੇ ਵੀ ਦਿਖਾਊਂਗਾ ਮੌਕੇ 'ਤੇ ਵੀ ਕਿੱਥੇ ਖੜ੍ਹਦੇ ਨੇ। ਆਹ ਸਾਰਾ ਕੁਛ ਲਿਖਿਆ ਹੁੰਦਾ। ਉਹ ਸਾਹਮਣੇ ਦੇਖੋ, ਤੇ ਉਹ ਦੇਖੋ ਉਹ ਖੜ੍ਹੀ ਆ। ਗੱਡੀਆਂ ਸਾਰੀਆਂ ਸਲੋਅ ਹੋ ਗਈਆਂ। ਜਿਨ੍ਹਾਂ ਦੀ ਗੱਡੀਆਂ ਦੀ ਸਪੀਡ ਜ਼ਿਆਦਾ ਹੁੰਦੀ ਆ, ਉਹ ਗੱਡੀਆਂ ਨੂੰ ਸਾਈਡ 'ਤੇ ਲਾ ਕੇ ਚਲਾਨ ਕੱਟਦੇ ਨੇ। ਸਾਹਮਣੇ ਦੋਨੋਂ ਪਾਸੋਂ ਪੁਲਿਸ ਖੜ੍ਹੀ ਆ ਤੇ ਉਹ ਸਾਹਮਣੇ ਹੈਗਾ ਬਾਈ ਕੈਮਰੇ ਵਾਲਾ, ਜਿਹੜਾ ਗੱਡੀ ਸਪੀਡ ਚੈੱਕ ਕਰਦਾ, ਤੇ ਇੱਧਰ ਚਲਾਨ ਹੁੰਦੇ ਨੇ ਜੇਕਰ ਕਿਸੇ ਗੱਡੀ ਦੀ ਸਪੀਡ ਜ਼ਿਆਦਾ ਹੁੰਦੀ ਆ। ਤੇ ਅੱਗੇ ਇਸ ਤੋਂ ਸਾਹਨੇਵਾਲ ਦੇ ਬੱਸ ਸਟੈਂਡ ਨੂੰ ਰਾਹ ਮੁੜ ਜਾਂਦਾ ਲੈਫਟ ਸਾਈਡ 'ਤੇ, ਤੇ ਇਹ ਅੱਗੇ ਸਾਹਮਣੇ ਲੁਧਿਆਣੇ ਨੂੰ ਜਾ ਰਿਹਾ। ਤੋ ਦੋਸਤੋ, ਜੇ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ। ਅੱਗੇ ਤੋਂ ਇੱਦਾਂ ਦੀਆਂ ਵੀਡੀਓ ਦੇਖਣ ਲਈ ਫੋਲੋ ਜ਼ਰੂਰ ਕਰੋ।